ਪਹਿਲਾਂ ਆ ਜਾਂਦਾ ਗਾ।
ਇੱਕ ਇੱਕ ਸਵਾਲ।
ਬੋਲਿਆ ਨਹੀਂ ਜਾਂਦਾ ਬਈ।
ਇੱਕ ਹੀ ਸਵਾਲ ਹੈਗਾ ਜੀ।
ਹਾਂ।
ਜੋ ਕਿਸਾਨੀ ਮੋਰਚਾ ਹੁਣ ਕਿਸਾਨ ਪਹੁੰਚੇ ਹੈਗੇ ਸੰਭੂ ਬਾਰਡਰ ਤੇ, ਤੁਹਾਨੂੰ ਲੱਗਦਾ ਵੀ ਸ਼ੁਰੂਆਤ ਇਸ ਜਗ੍ਹਾ ਤੋਂ ਅੱਜ ਹੋਣੀ ਚਾਹੀਦੀ ਸੀਗੀ ਵੀ ਸਿੱਧੂ ਨੂੰ ਉਹਨਾਂ
ਚਲੋ ਉਹਨਾਂ ਨੂੰ ਸ਼ਾਇਦ ਇਹ ਗੱਲ ਦਾ ਨਾ ਪਤਾ ਹੋਵੇ, ਬਟ ਉਹਨਾਂ ਨੇ Deep Sidhu ਨੂੰ ਸ਼ਹੀਦ ਕਹਿ ਕੇ, Deep Sidhu ਨੂੰ ਪੁੱਤ ਮੰਨ ਕੇ ਅਕਾਲ ਤਖਤ 'ਚ ਹਜ਼ੂਰੀ 'ਚ ਉਹ ਸਿੱਖ ਬੰਦੇ ਨੇ ਗਾਤਰੇ ਪਾਏ ਹੋਏ ਨੇ, ਜਮਾ ਅੰਮ੍ਰਿਤਧਾਰੀ ਸਿੱਖ ਨੇ ਉਹ ਬੰਦੇ ਨੇ ਜਿਹੜੇ ਉਹ ਖੁਦ ਲੜ ਰਹੇ ਨੇ ਅੱਗੇ ਹੋ ਕੇ। ਆਪਾਂ ਉਹਨਾਂ ਦੇ ਕਿੰਤੂ ਪਰੰਤੂ ਨਾ ਕਰੀਏ। ਆਪਾਂ ਅੱਜ ਚੱਲ ਪਏ Deep Sidhu ਨੂੰ ਲੈ ਕੇ ਚੱਲੇ ਨਾਲ ਅਸੀਂ।
ਬਿਲਕੁਲ ਜੀ, ਬਿਲਕੁਲ।
ਫੋਟੋ ਲਿਆਓ ਇੱਕ ਬਾਈ Deep Sidhu ਵਾਲੀ ਲਿਆਓ ਵੱਡੀ, ਹਨਾ। ਅਸੀਂ ਨਾਲ ਲੈ ਕੇ ਚੱਲੇ Deep Sidhu ਨੂੰ, ਸਾਡੇ ਨਾਲ ਜਾਊਗਾ।
ਹੈਗੇ ਜੀ, ਤੁਸੀਂ ਤਾਂ ਹੈਗੇ ਆ।
ਅਸੀਂ ਦੀਵੇ ਉਹਦੇ।
ਧੰਨਵਾਦ।
ਕੀ ਮਾਨ ਆਏ ਹੋ ਤੁਸੀਂ?
ਹਾਂਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕੌਮ ਨੂੰ?
ਸੁਨੇਹਾ ਕੌਮ ਨੂੰ ਐ ਦੇਣਾ ਚਾਹਣਾ ਯਾਰ, ਬਸ ਇੰਨੇ ਕੀ ਬੰਦੇ ਯਾਰ, 100 125 ਬੰਦਾ ਤਾਂ ਅਸੀਂ ਮਾਨਸਾ ਤੋਂ ਆਏ ਆ ਯਾਰ। ਹਜੇ 400-500 ਆਉਣਾ ਸੀ, ਸਾਧਨ ਦੀ ਕਮੀ ਰਹਿ ਗਈ। ਕਿਉਂ ਅਸੀਂ ਉੱਥੋਂ ਸਿੱਧਾ ਸ਼ੰਭੂ ਤੇ ਜਾਵਾਂਗੇ ਹੁਣ। ਕਿਉਂ ਆ ਬਾਈ ਨਾਲ ਜ਼ਬਾਨ ਕਰੀ ਹੋਈ ਸੀ, ਇੱਥੇ ਆਉਣਾ ਜ਼ਰੂਰੀ ਸੀ ਯਾਰ। ਕੀ ਉਹਦੇ ਲੋਕ ਨਹੀਂ ਬਾਲਦੇ ਸੀ, ਉਹਦੇ ਕਲਾਕਾਰ ਦਾ ਅਖਾੜਾ ਹੁੰਦਾ।
ਬਿਲਕੁਲ।
ਫਿਰ ਇਦਾਂ ਐ ਲੱਗਦਾ ਕੱਲ ਨੂੰ ਕੋਈ ਹੋਰ ਚੱਲ ਜੇ, ਮਾਤੜ ਤਮਾਤੜ ਇਹਨਾਂ ਨੇ ਫੇਰ ਭੁੱਲ ਜਾਣਾ ਨਾ, ਹੀਰੇ ਭੁੱਲੀ ਬੈਠੇ ਹਵਾਰੇ ਵਰਗਿਆਂ ਨੂੰ।
ਭੁੱਲ ਜਾਂਦੀਆਂ। ਲੋਕਲ ਲੋਕ ਆਏ ਨੇ?
ਲੋਕਲ ਤਾਂ ਆਈ ਨਹੀਂ, ਇੱਥੋਂ ਇੱਕ ਪਿੰਡ ਦੇ ਇਕੱਠ ਨਹੀਂ ਹੈਗਾ। ਇਹ ਤਾਂ ਵਿਚਾਰੇ ਨੌਜਵਾਨ ਨੇ ਜੋ ਆਪ ਮੁਹਾਰੇ ਆਏ ਹੋਏ ਨੇ, Deep Sidhu ਦੇ ਜਗਾਏ ਹੋਏ ਨੇ ਜਾਂ ਅੰਮ੍ਰਿਤਪਾਲ ਦੇ ਜਗਾਏ ਹੋਏ ਨੇ।
ਨਸ਼ਿਆਂ ਦੇ ਮੁੱਦੇ ਤੇ ਤੁਹਾਡੀ ਉਵੇਂ ਜਿਹੜਾ ਤੁਹਾਡਾ ਟਾਰਗੇਟ ਉਸੇ ਤਰ੍ਹਾਂ ਰਹੂਗਾ?
ਮੇਰਾ ਨਸ਼ਿਆਂ ਦਾ ਮੁੱਦੇ ਤੇ ਟਾਰਗੇਟ ਚੱਲ ਰਿਹਾ। jagraon ਤੋਂ ਮੁੰਡੇ ਮੇਰੇ ਨਾਲ ਟੀਮ ਹੈ, ਇਹ ਇਹਨਾਂ ਨਾਲ ਛੇਤੀ ਰਲ ਕੇ ਫੜਾਂਗੇ। ਕੱਲ ਮੈਂ ਇਸ ਕਰਕੇ ਨਹੀਂ ਜਾ ਸਕਿਆ, ਕੱਲ ਜਾਣਾ ਸੀ ਅਸੀਂ ਪਰਸੋਂ ਰਾਤ ਨੂੰ। ਕੱਲ ਅਸੀਂ ਬਹੁਤ ਵੱਡੀ ਫੀਲਡਿੰਗ ਲਾਈ ਸੀ ਕਬੱਡੀ ਮੱਛੀ ਦੀ, ਉਹ ਲੰਘ ਗਈ, ਉਹ ਜਲਦੀ ਫੜ ਲਾਂਗੇ। ਹੁਣ ਅਸੀਂ ਜਾਂਦੇ ਆ ਇੱਥੋਂ ਸ਼ੰਭੂ ਮੋਰਚੇ ਤੇ। ਸਾਡਾ ਕੰਮ ਤਾਂ ਨਸ਼ਿਆਂ ਦਾ ਬਾਈ, ਨਾ ਤਾਂ ਦੇਖ ਸਿਆਸਤ ਕਰਨੀ ਆਉਂਦੀ ਹੈ ਤੇ ਨਾ ਹੀ ਕਰੀਏ। ਹਾਂ, ਸਾਨੂੰ ਕੋਈ ਵੀ ਤੁਸੀਂ ਲੈ ਜਾਓ, ਤੁਸੀਂ ਲੈ ਜਾਓ, ਅਸੀਂ ਤਾਂ ਨਸ਼ੇ ਦੇ ਮੁੱਦੇ ਤੇ ਬੋਲਣਾ। ਸਟੇਜ ਚਾਹੀਦੀ ਹੈ ਸਾਨੂੰ ਤਾਂ ਬੋਲਣ ਵਾਸਤੇ, ਨਸ਼ੇ ਦੇ ਮੁੱਦੇ ਤੇ ਬੋਲਣ ਵਾਸਤੇ। ਬਟ ਐਵਰ ਅਸੀਂ ਕਿਸੇ ਨੂੰ ਐ ਨਹੀਂ ਕਹਿੰਦੇ ਵੋਟ ਪਾ ਦਿਓ, ਕਿਸੇ ਨੂੰ ਵੀ, ਕੋਈ ਵੀ ਆ ਚਾਹੇ।
ਭਗਵੰਤ ਮਾਨ ਨੇ ਕਿੰਨੇ ਕੁ ਪਰਚੇ ਕੀਤੇ ਤੁਹਾਡੇ ਤੇ ਨਜਾਇਜ਼?
ਮੇਰੇ ਤੇ 7-8 ਪਰਚੇ ਤੇ ਇੱਕ ਪਰਚਾ ਪਹਿਲਾਂ, 7 ਪਰਚੇ ਹੋ ਗਏ, ਹੁਣ ਹਜੇ ਹੋਰ ਬੜੇ ਹੋਣੇ ਨੇ। ਭਾਨੇ ਤੇ ਕਰਤੇ 4, ਭਾਨੇ ਤੇ ਤਸੱਦਦ ਕਰਤਾ, ਸ਼ਰੇਆਮ ਹੋਇਆ। ਕਈ ਲੋਕ ਯਾਰ ਪਤਾ ਨਹੀਂ ਕਿਉਂ ਕਹਿ ਰਹੇ ਨਹੀਂ ਹੋਇਆ, ਮੇਰੇ ਤੇ ਹੋਇਆ ਯਾਰ। ਬਾਈ ਤੁਹਾਨੂੰ ਯਕੀਨ ਦਿਖਾਵਾਂ, ਮੈਂ ਥੱਬਾ ਗੋਲੀ ਨਾ ਖਾਣਾ, ਮੈਂ ਕਦੇ ਗੋਲੀ ਨਹੀਂ ਦੇਖੀ ਸੀ। ਆਹ ਮੇਰੀ ਜੇਬ 'ਚ ਨੇ, ਮੈਂ ਇੱਥੋਂ ਬੋਲਿਆ ਨਹੀਂ ਜਾਂਦਾ, ਪਤਾ ਨਹੀਂ ਜੇਲ੍ਹ 'ਚ ਮੈਨੂੰ ਕੀ ਦਿੱਤਾ। ਮੈਂ ਸਪੋਰਟਸਮੈਨ ਸੀ, ਮੈਂ ਡੇਢ ਡੇਢ ਘੰਟਾ ਬੋਲਿੰਗ ਪਾਉਂਦਾ ਸੀ ਨੈੱਟ 'ਚ ਫਾਸਟ, ਕਿਸੇ ਨੂੰ ਮਰਜ਼ੀ ਪੁੱਛ ਲਿਓ। ਜਦੋਂ ਦਾ ਮੈਂ ਜੇਲ੍ਹ 'ਚੋਂ ਆਇਆ ਪਤਾ ਨਹੀਂ ਕੀ ਹੋਇਆ, ਮੈਂ ਅੱਜ ਤੁਹਾਡੇ ਚੈਨਲ ਤੇ ਦੱਸਿਆ ਹੈਗਾ।
ਜਿਸ ਦਿਨ ਭਾਨੇ ਸਿੱਧੂ ਦੇ ਸੰਘਰਸ਼ 'ਚ ਤੁਸੀਂ ਜਾਣਾ ਸੀ, ਤੁਹਾਨੂੰ ਪੁਲਿਸ ਨੇ ਰੋਕਿਆ, ਉਦੋਂ ਤੁਸੀਂ ਭਗਵੰਤ ਮਾਨ ਨੂੰ ਕੀ ਖਿਤਾਬ ਦਿੱਤਾ ਸੀਗਾ?
ਉਧਰ ਰੋਕ ਲਿਆ। ਬੁੱਚੜ ਦਾ, ਔਰੰਗਜ਼ੇਬ ਦਾ। ਅੱਜ ਸਾਨੂੰ ਯਾਰ ਪ੍ਰੋਟੈਸਟ, ਜਿਵੇਂ ਹੁਣ ਮੋਦੀ ਰੋਕ ਰਿਹਾ ਹੈ, ਮੋਦੀ ਕਿਉਂ ਰੋਕ ਰਿਹਾ ਹੈ ਪ੍ਰੋਟੈਸਟ ਕਰਨੋਂ? ਜਾਣ ਦੇਵੇ ਆ ਕਿਸਾਨਾਂ ਨੂੰ। ਹੁਣ ਭਗਵੰਤ ਮਾਨ ਕਿਉਂ ਦੋਗਲੀ ਨੀਤੀ ਕਰਦਾ ਹੈ? ਪੰਜਾਬ ਦੀ ਧਰਤੀ ਤੇ ਗੋਲੇ ਚੱਲ ਰਹੇ ਨੇ ਆਪਣੇ ਭਰਾਵਾਂ ਤੇ, ਤੇ ਫਿਰ ਪੰਜਾਬ ਦੀ ਧਰਤੀ ਕੇਸ ਕਰਿਓ, ਕੌਣ ਹੁੰਦੇ ਨੇ ਪੰਜਾਬ ਦੀ ਧਰਤੀ ਤੇ ਹਮਲਾ ਕਰਨ ਵਾਲੇ?
ਬਿਲਕੁਲ।
ਮੈਂ ਤਾਂ ਹੁਣ ਐਂ ਕਹਿਣਾ ਹੈ, ਜਦੋਂ ਉਹਨਾਂ ਨੇ ਹੱਦ ਕੱਢ ਹੀ ਲਈ, ਹੱਦ ਕੱਢ ਹੀ ਲਿਓ ਪੱਕੀ।
ਮੇਰਾ ਤਾਂ ਇਹ ਕੰਮ ਹੈ। ਬਾਕੀ ਆਪਾਂ ਭਾਈ ਡੱਲੇਵਾਲ ਸਾਹਿਬ ਕੋਲ ਜਾਂਦੇ ਆ, ਉਹਨਾਂ ਨੇ ਮੇਰੇ ਖਾਤਰ ਬਹੁਤ ਸੰਘਰਸ਼ ਕਰਿਆ ਸੀ, ਬਹੁਤ ਸੰਘਰਸ਼ ਕਰਿਆ ਸੀ ਜਦੋਂ ਮੈਂ ਅੰਦਰ ਸੀਗਾ, ਹਨਾ। ਤੇ ਜਿੰਨੀਆਂ ਜਥੇਬੰਦੀਆਂ ਸਾਡੀਆਂ ਪਰਚੀਆਂ ਕੱਟਦੀਆਂ ਸੀ, ਹੁਣ ਆ ਨਾ ਜਾਇਓ ਕੱਟਣ। ਕੱਲ ਮੋਹਨਜੀਤ ਸ਼ੇਰੋਂ ਵਾਲੇ ਨੇ ਬਹੁਤ ਤਕੜਾ ਕੰਮ ਕਰਿਆ। ਆਹ ਮੁੰਡੇ ਸਾਰੇ ਝਨੀਰ ਤੋਂ ਨੇ, ਸ਼ਮਸ਼ੇਰ ਵਰਗੇ ਆਏ ਨੇ, ਪਟਵਾਰੀ ਵਰਗੇ, ਬੱਗੇ ਵਰਗੇ। ਅਸੀਂ 100 ਜਣੇ ਦੇ ਕਰੀਬ ਆ, ਮੈਂ ਹਰੇਕ ਦਾ ਨਾਂ ਨਹੀਂ ਲੈ ਸਕਦਾ। ਸੁੱਖੀ ਵਦਾ ਸਾਡੀ team anti drug task force ਨੂੰ ਪਤੀ ਆਈ। ਸਾਡਾ ਮੁੱਦਾ ਨਸ਼ੇ ਦਾ, ਸਾਨੂੰ ਕੋਈ ਕਿਤੇ ਵੀ ਸੱਦ ਸਕਦਾ। ਜਿੰਨੇ ਚਿਰ ਗੁਰੂ ਗੋਬਿੰਦ ਸਿੰਘ ਨੇ ਆਖਰੀ ਸਵਾਸ ਬਖਸ਼ੇ ਨੇ, ਬਾਹਲੇ ਮੇਰੇ ਵੀਰ ਫਿਕਰ ਕਰਦੇ ਨੇ, ਤੂੰ ਕੱਲਾ ਨਾ ਜਾਇਆ ਕਰ, ਕੱਲਾ ਨਾ ਜਾਇਆ ਕਰ। ਜਿੰਨਾ ਚਿਰ ਕਲਗੀਆਂ ਵਾਲਾ ਉਹ ਜਾਕੋ ਰੱਖੇ ਸਾਈਆਂ ਮਾਰ ਸਕੇ ਨਾ ਕੋਈ, ਜਦ ਉਹਨੇ ਕਹਤਾ ਆਇਆ ਝੋਟੇ ਉਹਦੇ ਖਿੱਚ ਕੇ ਲੈ ਜਾਓ, ਉਹਦੀ ਕੰਮ ਹੈ, ਹਨਾ।
ਲੋਕ ਸਭਾ ਚੋਣਾਂ 'ਚ ਕਿਹਨੂੰ ਸਪੋਰਟ ਕਰਨ ਦੀ ਗੱਲ ਕਰੋਗੇ ਤੁਸੀਂ?
ਝਾੜੂ ਇਹਨੂੰ, ਜੁੱਤੀ ਨੂੰ। ਬੰਬ ਮਾਰੀ ਜਾਂਦੇ, ਨਸ਼ਾ ਵਿਕਣੋਂ ਕਿਸੇ ਨੂੰ ਨਹੀਂ ਕਰਦੇ ਯਾਰ।
ਠੀਕ ਕੀਤੀ ਹੈਗੀ ਆ ਜੋ ਅੱਜ ਜੋ ਬਰਸੀ ਸਮਾਗਮ ਦੇ ਵਿੱਚ ਅਸੀਂ ਪਹੁੰਚੇ ਸੀਗੇ Deep Sidhu ਦੀ ਬਰਸੀ ਦੇ, ਜੋ ਅੱਜ ਦੂਜੀ ਬਰਸੀ ਚੌਂਕੀ ਮਨ ਵਿਖੇ ਜੋ ਮਨਾਈ ਜਾ ਰਹੀ ਆ। ਤੇ ਭੁਪਿੰਦਰ ਜੀ ਨੇ ਕਿਹਾ ਵੀ ਸ਼ਾਇਦ ਅਸੀਂ ਇਕੱਠੇ ਹੋ ਕੇ ਅੱਜ ਵੀ ਅਸੀਂ Deep Sidhu ਨੂੰ ਯਾਦ ਕਰਕੇ ਤੇ ਉਹਨਾਂ ਨੂੰ ਉੱਥੇ ਮੋਰਚੇ ਤੇ, ਕਿਸਾਨ ਮੋਰਚੇ ਤੇ ਚੱਲੇ ਹੈਗੇ ਆ, ਅਸੀਂ ਯਾਦ ਕਰਦੇ ਹੈਗੇ ਆ। ਤੁਸੀਂ ਵੇਖਦੇ ਰਹੋ Regular Ground 24 news channel, ਮੈਂ ਤੁਹਾਡਾ ਆਪਣਾ ਰਾਜ ਗੱਲ। ਧੰਨਵਾਦ ਜੀ।